RT1 ਤੇ ਇਸ ਵੇਲੇ ਦੀ ਖਬਰ ਰੋਪੜ ਤੋਂ ਆ ਰਹੀ ਹੈ, ਜਿੱਥੇ ਕਿ 2 ਘੰਟੇ ਦੀ ਬਾਰਿਸ਼ ਨੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਚੁੱਕਿਆ ਹੈ, ਲੇਕਿਨ ਇੱਥੇ ਪ੍ਰਸ਼ਾਸਨ ਦੀ ਬਿਲਕੁਲ ਪੋਲ ਖੁੱਲ੍ਹ ਚੁੱਕੀ ਹੈ, ਕਿਉਂਕਿ ਹਾਲੇ ਤੱਕ ਬਰਸਾਤ ਦੀ ਜਿਹੜੀ ਪਹਿਲੀ ਹੀ ਬਾਰਿਸ਼ ਅਸੀਂ ਕਹਿ ਸਕਦੇ ਹਾਂ ਕਿ ਵੱਡੀ ਬਾਰਿਸ਼ ਜਿਹੜੀ ਹੋਈ ਹੈ, ਪਰ ਲੇਕਿਨ 2 ਘੰਟੇ ਦੇ ਵਿੱਚ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ। ਵੀ ਵੱਖ-ਵੱਖ ਵਾਰਡਾਂ ਤੋਂ, ਵੱਖ-ਵੱਖ ਮੁਹੱਲਿਆਂ ਤੋਂ ਤਸਵੀਰਾਂ ਸਾਡੇ ਕੋਲ ਬਿਲਕੁਲ ਆ ਰਹੀਆਂ ਨੇ। ਤੇ ਮੈਂ ਜੇ ਗੱਲ ਕਰਾਂ ਤਾਂ ਮਹੱਲਾ ਜਿਹੜਾ ਇੱਧਰ ਡੀਏਵੀ ਸਕੂਲ ਦੇ ਲਾਗੇ ਜੋ ਵੀ ਮਹੱਲਾ ਪੈਂਦਾ ਹੈ, ਉਸ ਮਹੱਲੇ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਜਿਹੜਾ ਦਿਖਾਈ ਦੇ ਰਿਹਾ ਹੈ ਵੜਿਆ ਹੋਇਆ। ਤੇ ਮੇਰੇ ਨਾਲ ਸਥਾਨਕ ਲੋਕ ਹੈ ਉੱਥੇ ਦੇ, ਜਿਹੜੇ ਕਿ ਗੱਲਬਾਤ ਕਰ ਰਹੇ ਨੇ। ਹਾਂਜੀ ਬਾਈ ਜੀ, ਤੁਸੀਂ ਕਿਹੜੇ ਜਿਹੇ ਇਲਾਕੇ ਤੋਂ ਬੋਲ ਰਹੇ ਹੋ?
ਗਾਂਧੀ ਨਗਰ ਤੋਂ ਬੋਲ ਰਹੇ ਹਾਂ ਜੀ।
ਗਾਂਧੀ ਨਗਰ, ਕਿਵੇਂ ਦੇ ਹਾਲਾਤ ਇੱਥੇ ਪਾਣੀ ਦੇ?
ਬਹੁਤ ਬੁਰੇ ਹਾਲਾਤ ਨੇ ਜੀ, ਇੱਥੇ ਲੋਕਾਂ ਦਾ ਮਾਲੀ ਨੁਕਸਾਨ ਬਹੁਤ ਵੱਡੇ ਪੱਧਰ 'ਤੇ ਹੋ ਰਿਹਾ ਹੈ।
ਜੀ।
ਤੇ ਦੇਖਿਆ ਜਾਵੇ ਤਾਂ ਇੱਥੇ, ਹਾਂਜੀ,
ਕਿੰਨੀ ਕੁ ਦੇਰ ਦੀ ਬਾਰਿਸ਼ ਨਾਲ? ਹਾਂਜੀ, ਕਿੰਨੀ ਕੁ ਦੇਰ ਬਾਰਿਸ਼ ਲੱਗੀ ਰਹੀ ਤੇ ਉਹਦੇ ਪਾਣੀ ਆ ਗਿਆ ਇੰਨਾ?
ਤਕਰੀਬਨ 1-1.5 ਘੰਟੇ ਦੀ ਬਾਰਿਸ਼ ਨੇ ਸਰਕਾਰ ਦੀ ਪੋਲ ਖੋਲ੍ਹ ਦਿੱਤੀ ਹੈ ਜੀ।
ਬਿਲਕੁਲ, ਪਾਣੀ ਜਿਹੜਾ ਕਿ ਇਸ ਵੇਲੇ ਕਿ ਗਲੀਆਂ ਦੇ ਵਿੱਚ ਘੁੰਮ ਰਿਹਾ ਜਾਂ ਘਰਾਂ 'ਚ ਵੀ ਐਂਟਰ ਹੋ ਗਿਆ?
ਨਹੀਂ, ਇਹ ਤਾਂ ਘਰਾਂ 'ਚ ਵੜ ਗਿਆ ਹੋਇਆ ਜੀ ਪਾਣੀ। ਮੌਜੂਦਾ ਹਾਲਾਤ ਇਹ ਨੇ ਕਿ ਲੋਕਾਂ ਦਾ ਜਿਹੜਾ ਸਮਾਨ ਹੈ ਇਲੈਕਟ੍ਰੋਨਿਕਸ ਦਾ ਜਾਂ ਨਿੱਜੀ ਕੋਈ ਹੋਰ ਸਮਾਨ ਹੈ, ਉਹ ਖਰਾਬ ਹੋ ਰਿਹਾ। ਬਹੁਤ ਵੱਡੇ ਪੱਧਰ 'ਤੇ ਮਾਲੀ ਨੁਕਸਾਨ ਹੋ ਰਿਹਾ, ਕਿਉਂਕਿ ਇੱਥੇ ਜੇ ਦੇਖਿਆ ਜਾਵੇ ਤਾਂ ਘਰ ਵੀ ਬਹੁਤ ਪੁਰਾਣੇ ਬਣੇ ਹੋਏ ਨੇ, ਤਾਂ ਕਿਤੇ ਨਾ ਕਿਤੇ ਇਹ ਵੀ ਖਦਸ਼ਾ ਪ੍ਰਗਟਾਇਆ ਜਾ ਸਕਦਾ ਵੀ ਇੱਥੇ ਉਹ ਇਮਾਰਤਾਂ ਵੀ ਡਿੱਗ ਸਕਦੀਆਂ ਨੇ ਅਤੇ ਕਿਤੇ ਜਾਨੀ ਨੁਕਸਾਨ ਵੀ ਹੋ ਸਕਦਾ।
ਜੀ ਜੀ। ਕੋਈ ਪ੍ਰਸ਼ਾਸਨ ਦਾ ਵੀ ਕੋਈ ਅਧਿਕਾਰੀ ਤੁਹਾਡੇ ਇੱਧਰ ਕੋਈ ਆਇਆ ਕੋਈ, ਕਿਉਂਕਿ ਰਾਹਤ ਕਾਰਜ ਜਾਂ ਬਚਾਓ ਵਾਸਤੇ ਕਿਸੇ ਤਰ੍ਹਾਂ ਦਾ ਕੋਈ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਕੋਈ ਅਧਿਕਾਰੀ ਨਹੀਂ ਹਾਲੇ ਤੱਕ ਕੋਈ ਪਹੁੰਚ, ਕਿਸੇ ਨੇ ਪਹੁੰਚ ਨਹੀਂ ਕੀਤੀ, ਜਦ ਕਿ ਇਹ ਖਬਰ ਕਿੰਨੀ ਦੇਰ ਤੋਂ ਚੱਲ ਰਹੀ ਹੈ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ ਰਿਸਪੋਂਸ ਨਹੀਂ ਆਇਆ ਹਾਲੇ ਤੱਕ।
ਅਸੀਂ ਦੇਖ ਪਾ ਰਹੇ ਹਾਂ ਤਸਵੀਰਾਂ ਦੇ ਵਿੱਚ ਤੇ ਗੋਡੇ ਗੋਡੇ ਤੇ ਲੱਕ ਲੱਕ ਦੇ ਲੱਕ ਤੋਂ ਵੀ ਥੱਲੇ ਪਾਣੀ ਹੈਗਾ ਏ, ਪਰ ਜਿਹੜਾ ਮੋਟਰਸਾਈਕਲ ਸਕੂਟਰ ਵੀ ਉਹ ਬੱਚੇ ਵੀ ਵਿੱਚ ਲੋਕੀ ਉਹ ਕਰ ਰਹੇ ਆ ਪਾਣੀ ਦੇ ਵਿੱਚ।
ਬਿਲਕੁਲ ਬਿਲਕੁਲ, ਬਹੁਤ ਬੁਰਾ ਹਾਲ ਹੈ ਜੀ। ਸਕੂਲੀ ਬੱਚਿਆਂ ਨੂੰ ਛੁੱਟੀ ਹੋਣ ਦਾ ਸਮਾਂ ਹੋ ਰਿਹਾ, ਪਰੰਤੂ ਉਹਨਾਂ ਦਾ ਪਹੁੰਚਣਾ ਕਿਸੇ ਚੁਣੌਤੀ ਦੇ ਬਰਾਬਰ ਹੈ ਇਸ ਸਮੇਂ।
ਆ ਮੈਂ ਤਸਵੀਰ ਵਿੱਚ ਦੇਖ ਰਿਹਾ ਕੁਝ ਬੱਚੇ, ਸਕੂਲੀ ਬੱਚੇ ਵੀ ਜਿਹੜੇ ਪਾਣੀ ਦੇ ਵਿੱਚ ਨਜ਼ਰ ਆ ਰਹੇ ਨੇ, ਇਹ ਵੀ ਉਸੇ ਮਹੱਲੇ ਦੇ ਆ।
ਬਿਲਕੁਲ ਬਿਲਕੁਲ, ਇਹ ਇੱਕ ਚੁਣੌਤੀਪੂਰਨ ਮਾਹੌਲ ਬਣਿਆ ਹੋਇਆ ਸਕੂਲੀ ਬੱਚਿਆਂ ਵਾਸਤੇ ਘਰ ਪਹੁੰਚਣਾ ਅੱਜ ਦੇ ਸਮੇਂ।
ਬਿਲਕੁਲ। ਤੇ ਕਿਵੇਂ ਜੇ ਇਹ ਜਿਹੜੇ ਹੜ੍ਹ ਆਏ ਆ ਇਸ ਵਾਰੀ ਆਏ ਆ ਜਾਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਆਉਂਦੇ ਇੱਦਾਂ?
ਇਹ ਇੱਦਾਂ ਦੇ ਹਾਲਾਤ ਨੇ ਜੀ, ਇਸ ਮੁਹੱਲੇ ਨੂੰ ਕਦੇ ਪ੍ਰਸ਼ਾਸਨ ਨੇ ਪੁੱਛਿਆ ਹੀ ਨਹੀਂ ਹੈਗਾ।
ਜੀ। ਤੇ ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਇਹੀ ਹੈ ਜੀ, ਇਹਦੇ ਵਿੱਚ ਬਚਾਅ ਕਾਰਜ ਭੇਜਿਆ ਜਾਵੇ ਅਤੇ ਕਿਤੇ ਨਾ ਕਿਤੇ ਇਹਦਾ ਹੱਲ ਕਰਵਾਇਆ ਜਾਵੇ ਤਾਂ ਜੋ ਲੋਕ ਸੁੱਖ ਦਾ ਸਾਹ ਲੈ ਸਕਣ।
ਬਿਲਕੁਲ ਜੀ ਬਿਲਕੁਲ, ਅਸੀਂ ਵੀ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਪਾਣੀ ਦਾ ਜਿਹੜਾ ਨਿਕਾਸ ਜਿਹੜਾ ਨਹੀਂ ਹੋ ਰਿਹਾ, ਉਸ ਜਗ੍ਹਾ ਦੇ ਉੱਤੇ ਨਿਕਾਸ ਦਾ ਸਹੀ ਤਰੀਕੇ ਨਾਲ ਨਿਕਾਸ ਹੋਣ ਵਾਸਤੇ ਜਿਹੜੇ ਇਹਨਾਂ ਦੇ ਇੰਜੀਨੀਅਰ ਹੁੰਦੇ ਆ ਜਾਂ ਉਹ ਇਹਨਾਂ ਦੇ ਜਿਹੜੇ ਤਜਰਬੇਕਾਰ ਹੁੰਦੇ ਆ, ਉਹਨਾਂ ਨੂੰ ਨਾਲ ਲੈ ਕੇ ਇਸ ਦੀ ਜਿਹੜੀ ਨਿਕਾਸੀ ਦਾ ਪ੍ਰਬੰਧ ਜਿਹੜਾ ਸਹੀ ਤਰੀਕੇ ਨਾਲ ਕਰਨਾ ਚਾਹੀਦਾ। ਧੰਨਵਾਦ ਜੀ ਤੁਹਾਡਾ।
ਕੋਈ ਗਾਂਧੀ ਨਗਰ ਦੇ ਕਿਆ ਹਾਲ ਹੋਏ ਹੋਏ ਆ, ਘਰਾਂ ਘਰਾਂ 'ਚ ਲੋਕਾਂ ਦੇ ਪਾਣੀ ਵੜਿਆ ਹੋਇਆ।
ਸਕੂਲੀ ਬੱਚਿਆਂ ਦਾ।
ਕਈ ਬੱਚਿਆਂ ਦੀ ਛੁੱਟੀ ਹੋ ਗਈ ਸਕੂਲ ਤੋਂ, ਕਈਆਂ ਦੀ ਹੋਣੀ।
मैं अमेज़न के जंगलों में हूँ। मैं बड़ी मुश्किल के साथ ये नदी पार करने की कोशिश।
ਆਜੋ ਭਾਜੀ ਆਜੋ। ਕਿਵੇਂ ਲੱਗਿਆ ਪਾਣੀ ਭਾਜੀ ਅੱਜ ਬਰਸਾਤ?
ਗੱਡੀ ਕਿੱਧਰ ਲਾ ਕੇ ਆਏ ਫਿਰ ਉਧਰ? ਦੇਖੋ ਭਾਜੀ ਹੁਣੀ ਗੱਡੀ ਵੀ ਪਾਲੀ ਆਪਣੀ ਸਾਈਡ ਉਧਰ ਲਾ ਕੇ ਆਏ, ਪੈਂਟ ਆਪਣੀ ਹੱਥ 'ਚ ਫੜੀ ਵੀ ਇਹਨਾਂ ਨੇ।
ਮੈਂ ਤਾਂ ਕੰਮ ਤੇ ਜਾਣਾ ਜੀ, ਤਾਂ ਕਰਕੇ ਚੱਲੇ ਜੀ।
ਆਹੀ ਮੈਂ ਇਹਨਾਂ ਦਾ ਵੀ ਘਰ ਉਹ ਸਾਹਮਣੇ ਆ, ਦੇਖੋ ਬੁਰਾ ਹਾਲ ਹੈ ਜੀ। ਜਿਨ੍ਹਾਂ ਜਿਨ੍ਹਾਂ ਤਾਂ ਗੱਡੀਆਂ ਉਹ ਲਾਤੀਆਂ ਉੱਪਰ, ਉਹ ਤਾਂ ਬਚ ਗਏ। ਤੇ ਇੱਕ ਆਹ ਦੇਖ ਲਓ ਐਕਟਿਵਾ ਵੱਲ, ਹੁਣ ਤੁਸੀਂ ਇੱਥੋਂ ਹੀ ਧਿਆਨ ਮਾਰ ਸਕਦੇ ਹੋ।
ਰੂਪਨਗਰ ਸ਼ਹਿਰ ਦੇ ਗਾਂਧੀ ਨਗਰ ਮਹੱਲੇ ਵਿੱਚ ਪ੍ਰਸ਼ਾਸਨ ਨੇ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ।
ਉਹ ਸੜਕ ਭਰੀ ਵੀ ਹੈ।
ਸਾਉਣ ਦੇ ਪਹਿਲੇ ਮਹੀਨੇ ਹੀ ਪ੍ਰਸ਼ਾਸਨ ਦੀ ਪੋਲ ਖੋਲ੍ਹ ਦਿੱਤੀ ਹੈ। ਆਓ ਗੱਲਬਾਤ ਕਰਦੇ ਹਾਂ ਸਥਾਨਕ ਨਿਵਾਸੀਆਂ ਨਾਲ, ਕੀ ਹਾਲਾਤ ਨੇ ਇਸ ਸਮੇਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲਾਤ ਨੇ ਇਸ ਸਮੇਂ?
ਸਤਿ ਸ਼੍ਰੀ ਅਕਾਲ ਜੀ। ਹਾਲਾਤ ਤਾਂ ਦੇਖ ਲਓ, ਬਸ ਭਿੱਜ ਰਹੇ ਆ। ਜਿਕਣਾ ਪਿਛਲੀਆਂ ਸਰਦੀਆਂ ਨੂੰ ਬਰਸਾਤਾਂ ਪਈਆਂ ਸੀਗੀਆਂ, ਪਿਛਲੀ ਬਰਸਾਤ ਜਿਹੜੀ, ਉਹਦੇ ਨਾਲੋਂ ਪਾਣੀ ਇਸ ਟਾਈਮ ਮੈਨੂੰ ਲੱਗ ਰਿਹਾ ਜ਼ਿਆਦਾ ਆ ਰਿਹਾ ਫੇਰ, ਕਿਉਂਕਿ ਉੱਧਰ ਗਾਂਧੀ ਸਕੂਲ ਵੱਲ ਵੀ ਸੜਕ ਇੱਕ ਬਣਾਈ ਹੈ, ਉਹਦਾ ਪਾਣੀ ਵੀ ਸ਼ਾਇਦ ਇੱਧਰ ਨੂੰ ਆਉਣ ਲੱਗ ਗਿਆ। ਇੱਕ ਇੱਥੇ ਇੱਕ ਬਰਫ਼ ਦੇ ਕਾਰਖਾਨੇ ਕੋਲ ਸਪੀਡ ਬ੍ਰੇਕਰ ਬਹੁਤ ਜ਼ਿਆਦਾ ਉੱਚਾ ਹੀ ਬਣਾਤਾ, ਉਹਦੇ ਪਾਣੀ ਕਰਕੇ ਇਹ ਪਾਣੀ ਸਾਰਾ ਇੱਧਰ ਨੂੰ ਆ ਰਿਹਾ ਵੀ ਜਾਣੀ ਕਿ ਰਾਤ ਸੱਪ ਵੀ ਨਿਕਲੇ ਦੋ।
ਪਹਿਲਾਂ ਕਹਿੰਦੇ ਵੀ ਕੋਈ ਪਾਈਪ ਵੀ ਪਈ ਹੈ ਇੱਥੇ,
ਪੈਪ ਪਾਈ ਸੀ ਜੀ ਆਪਣਾ ਦਿਨੇਸ਼ ਚੱਡਾ ਜੀ ਨੇ ਪਵਾਈ ਸੀਗੀ ਪੈਪ, ਮੇਰੇ ਖਿਆਲ ਹੁਣ ਪਤਾ ਨਹੀਂ ਬੰਦ ਹੋ ਕਰਤੀ, ਫੇਰ ਪਤਾ ਨਹੀਂ ਫਿਰ ਚੱਲ ਰਹੀ ਹੈ ਵੀ ਪਤਾ ਨਹੀਂ ਲੱਗਿਆ ਉਹ ਸਿਸਟਮ ਦਾ।
ਹੁਣ ਇਸ ਮਹੱਲੇ 'ਚ ਪਾਣੀ ਦੀ ਕੋਈ ਨਿਕਾਸੀ ਨਹੀਂ ਹੈ।
ਪਾਣੀ ਦੀ ਨਿਕਾਸੀ ਸਿਰਫ ਇੱਕੋ ਪੈਪ ਸੀਗੀ, ਜਿਹਦੇ ਕਾਰਨ ਥੋੜ੍ਹਾ ਬਹੁਤਾ ਜਿਕਣਾ 5 ਦਿਨ ਲੱਗਦੇ ਸੀਗੇ, ਜਦ ਪੈਪ ਪਈ ਹੈ ਫਿਰ 2-3 ਦਿਨ ਲੱਗ ਜਾਂਦੇ ਸੀਗੇ ਨਿਕਲਣੇ ਨੂੰ ਪਾਣੀ। ਹੁਣ ਦੇਖੋ ਜੇ ਪੈਪ ਨਹੀਂ ਹੋਈ ਤਾਂ ਫਿਰ ਘੱਟੋ ਘੱਟ ਹਫ਼ਤਾ 2 ਹਫ਼ਤੇ ਤਾਂ ਲੱਗੇ ਜਾਂਦੇ ਨੇ।
ਕੀ ਪਾਣੀ ਲੋਕਾਂ ਦੇ ਘਰਾਂ ਵਿੱਚ ਵੀ ਵੜ ਰਿਹਾ ਇਸ ਸਮੇਂ?
ਹਾਂਜੀ ਜ਼ਰੂਰ ਆ, ਮੇਰੇ ਖਿਆਲ ਇੱਧਰਲੀ ਸਾਈਡ ਹੈਗੇ ਨੇ ਜਿਹਨਾਂ ਨੇ ਘਰ, ਜਿਨ੍ਹਾਂ ਨੇ ਤਾਂ ਇੱਧਰ ਇੱਧਰ ਬਣਾ ਲਿਆ ਇਕੜਾ ਉੱਤੇ, ਅਸੀਂ ਵੀ ਉੱਚੇ ਹੀ ਚੱਕੇ ਆ ਸਾਰੇ ਆਪਣੇ ਆਪਣੇ ਘਰ, ਤੇ ਕੁਛ ਘਰ ਹੈਗੇ ਨੇ ਕੱਚੇ ਵੀ ਹੈਗੇ ਜਿਨ੍ਹਾਂ ਦੇ, ਠੀਕ ਹੈ ਜੀ, ਤੇ ਉਹਨਾਂ ਦੇ ਅੰਦਰ ਚੱਲ ਜਾਂਦਾ ਪਾਣੀ। ਫਿਰ ਅਸੀਂ ਆਪ ਵੀ ਕਈ ਵਾਰ ਉਹਨਾਂ ਦੀ ਮਦਦ ਕਰਕੇ ਆਏ ਆ।
ਤੇ ਮਾਲੀ ਨੁਕਸਾਨ ਵੀ ਹੁੰਦਾ ਉਹਦੇ ਨਾਲ ਵੱਡਾ।
ਬੈੱਡ ਗਿੱਲੇ, ਸੋਫੇ ਗਿੱਲੇ ਸਾਡੇ ਹੋ ਗਏ ਸੀਗੇ, ਸੋਫੇ ਗਿੱਲੇ ਫਿਰ ਉਹ ਕਿਸੇ ਨੇ ਇੱਕ ਨਹੀਂ ਚੁਕਾਏ, ਘੱਟੋ ਘੱਟ 30-35 ਹਜ਼ਾਰ ਦੇ ਸੋਫੇ।
ਹੁਣ ਇਸ ਸਮੇਂ ਇੱਧਰ ਜੇਕਰ ਆਪਾਂ ਇੱਧਰ ਦੀ ਗੱਲ ਕਰੀਏ ਤਾਂ ਇੱਧਰ ਕਿੰਨੀ ਕੁ ਡੂੰਘਾਈ 'ਚ ਪਾਣੀ ਖੜ੍ਹਾ ਹੁਣ?
ਪਾਣੀ ਆ ਦੇਖ ਲਓ ਜੀ, ਮੈਂ ਦਿਖਾ ਦਿੰਦਾ ਤੁਹਾਨੂੰ ਜਾ ਕੇ ਦੇਖੋ। ਇਹ 'ਚ ਤਾਂ ਕੋਈ ਲੁਕੋ ਨਹੀਂ ਹੈਗਾ, ਇੱਥੇ ਤਾਂ ਜੇ 5-4 ਸਾਲ ਦਾ ਬੱਚਾ ਵੀ ਲੰਘੇ ਉਹ ਤਾਂ ਡੁੱਬ ਜੂਗਾ ਫਿਰ। ਆਹ ਦੇਖੋ, ਆਓ ਤੁਹਾਨੂੰ ਦਿਖਾਈਏ। ਆਹ ਦੇਖੋ ਜੀ, ਇੱਥੇ ਇੰਨਾ ਇੰਨਾ ਇਹ ਆਹ ਲਓ, ਆਹ ਗਿੱਲੇ ਕਰਕੇ
ਬਿਲਕੁਲ ਬਹੁਤ ਹੀ ਬੁਰਾ ਮਾਹੌਲ ਹੈ। ਠੀਕ ਹੈ ਜੀ, ਧੰਨਵਾਦ।
ਵੀ ਜੂੰ ਜੂੰ ਤੁਸੀਂ ਅੱਗੇ ਨੂੰ ਜਾਓਗੇ ਪਾਣੀ ਵੱਧਦਾ ਜਾਣਾ। ਇਹ ਇੱਧਰ ਸਾਰੇ ਅੰਦਰ ਅੰਦਰ ਦੇਖੋ ਵੜਦਾ ਪਾਣੀ ਸਾਰਿਆਂ ਦੇ। ਇੱਥੇ ਤਾਂ ਇਹ ਨਹੀਂ ਪਤਾ ਸੱਪ ਨਾ ਕੀ ਆ ਜਾਵੇ ਕਿਤੇ।
ਠੀਕ ਹੈ ਜੀ।
ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਇਸ ਵੇਲੇ ਦੀ ਖਬਰ ਰੋਪੜ ਤੋਂ ਆ ਰਹੀ ਹੈ, ਜਿੱਥੇ ਕਿ 2 ਘੰਟੇ ਦੇ ਬਾਰਿਸ਼ ਨੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਚੁੱਕਿਆ ਹੈ, ਲੇਕਿਨ ਇੱਥੇ ਪ੍ਰਸ਼ਾਸਨ ਦੀ ਬਿਲਕੁਲ ਪੋਲ ਖੁੱਲ ਚੁੱਕੀ ਹੈ, ਕਿਉਂਕਿ ਹਾਲੇ ਤੱਕ ਬਰਸਾਤ ਦੀ ਜਿਹੜੀ ਪਹਿਲੀ ਹੀ ਬਾਰਿਸ਼ ਅਸੀਂ ਕਹਿ ਸਕਦੇ ਹਾਂ ਕਿ ਵੱਡੀ ਬਾਰਿਸ਼ ਜਿਹੜੀ ਹੋਈ ਹੈ, ਪਰ ਲੇਕਿਨ 2 ਘੰਟੇ ਦੇ ਵਿੱਚ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ। ਵੀ ਵੱਖ-ਵੱਖ ਵਾਰਡਾਂ ਤੋਂ, ਵੱਖ-ਵੱਖ ਮੁਹੱਲਿਆਂ ਤੋਂ ਤਸਵੀਰਾਂ ਸਾਡੇ ਕੋਲ ਬਿਲਕੁਲ ਆ ਰਹੀਆਂ ਨੇ। ਤੇ ਮੈਂ ਜੇ ਗੱਲ ਕਰਾਂ ਤਾਂ ਮਹੱਲਾ ਜਿਹੜਾ ਇੱਧਰ ਡੀਏਵੀ ਸਕੂਲ ਦੇ ਲਾਗੇ ਜੋ ਵੀ ਮਹੱਲਾ ਪੈਂਦਾ ਹੈ, ਉਸ ਮਹੱਲੇ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਜਿਹੜਾ ਦਿਖਾਈ ਦੇ ਰਿਹਾ ਹੈ ਵੜਿਆ ਹੋਇਆ। ਤੇ ਮੇਰੇ ਨਾਲ ਸਥਾਨਕ ਲੋਕ ਹੈ ਉੱਥੇ ਦੇ ਜਿਹੜੇ ਕਿ ਗੱਲਬਾਤ ਕਰ ਰਹੇ ਨੇ। ਹਾਂਜੀ ਬਾਈ ਜੀ, ਤੁਸੀਂ ਕਿਹੜੇ ਜਿਹੇ ਇਲਾਕੇ ਤੋਂ ਬੋਲ ਰਹੇ ਹੋ?
ਗਾਂਧੀ ਨਗਰ ਤੋਂ ਬੋਲ ਰਹੇ ਹਾਂ ਜੀ।
ਗਾਂਧੀ ਨਗਰ, ਕਿਵੇਂ ਦੇ ਹਾਲਾਤ ਇੱਥੇ ਪਾਣੀ ਦੇ?
ਬਹੁਤ ਬੁਰੇ ਹਾਲਾਤ ਨੇ ਜੀ, ਇੱਥੇ ਲੋਕਾਂ ਦਾ ਮਾਲੀ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ।
ਜੀ।
ਤੇ
ਕਿੰਨੀ ਕੁ ਦੇਰ ਦੀ ਬਾਰਿਸ਼ ਨਾਲ? ਹਾਂਜੀ।
ਹਾਂਜੀ।
ਕਿੰਨੀ ਕੁ ਦੇਰ ਬਾਰਿਸ਼ ਲੱਗੀ ਰਹੀ ਤੇ ਉਹਦੇ ਪਾਣੀ ਆ ਗਿਆ ਇੰਨਾ?
ਤਕਰੀਬਨ 1-1.5 ਘੰਟੇ ਦੀ ਬਾਰਿਸ਼ ਨੇ ਸਰਕਾਰ ਦੀ ਪੋਲ ਖੋਲ ਦਿੱਤੀ ਹੈ ਜੀ।
ਬਿਲਕੁਲ, ਪਾਣੀ ਜਿਹੜਾ ਕਿ ਇਸ ਵੇਲੇ ਕਿ ਗਲੀਆਂ ਦੇ ਵਿੱਚ ਘੁੰਮ ਰਿਹਾ ਜਾਂ ਘਰਾਂ 'ਚ ਵੀ ਐਂਟਰ ਹੋ ਗਿਆ?
ਨਹੀਂ, ਇਹ ਤਾਂ ਘਰਾਂ 'ਚ ਵੜ ਗਿਆ ਹੋਇਆ ਜੀ ਪਾਣੀ। ਮੌਜੂਦਾ ਹਾਲਾਤ ਇਹ ਨੇ ਕਿ ਲੋਕਾਂ ਦਾ ਜਿਹੜਾ ਸਮਾਨ ਹੈ ਇਲੈਕਟ੍ਰੋਨਿਕਸ ਦਾ ਜਾਂ ਨਿੱਜੀ ਕੋਈ ਹੋਰ ਸਮਾਨ ਹੈ, ਉਹ ਖਰਾਬ ਹੋ ਰਿਹਾ ਹੈ। ਬਹੁਤ ਵੱਡੇ ਪੱਧਰ ਤੇ ਮਾਲੀ ਨੁਕਸਾਨ ਹੋ ਰਿਹਾ ਹੈ, ਕਿਉਂਕਿ ਇੱਥੇ ਜੇ ਦੇਖਿਆ ਜਾਵੇ ਤਾਂ ਘਰ ਵੀ ਬਹੁਤ ਪੁਰਾਣੇ ਬਣੇ ਹੋਏ ਨੇ, ਤਾਂ ਕਿਤੇ ਨਾ ਕਿਤੇ ਇਹ ਵੀ ਖਦਸ਼ਾ ਪ੍ਰਗਟਾਇਆ ਜਾ ਸਕਦਾ ਵੀ ਇੱਥੇ ਉਹ ਇਮਾਰਤਾਂ ਵੀ ਡਿੱਗ ਸਕਦੀਆਂ ਨੇ ਤੇ ਕਿਤੇ ਜਾਨੀ ਨੁਕਸਾਨ ਵੀ ਹੋ ਸਕਦਾ।
ਕੋਈ ਪ੍ਰਸ਼ਾਸਨ ਦਾ ਵੀ ਕੋਈ ਅਧਿਕਾਰੀ ਤੁਹਾਡੇ ਇੱਧਰ ਕੋਈ ਆਇਆ ਕੋਈ, ਕਿਉਂਕਿ ਰਾਹਤ ਕਾਰਜ ਜਾਂ ਬਚਾਓ ਵਾਸਤੇ ਕਿਸੇ ਤਰ੍ਹਾਂ ਦਾ ਕੋਈ?
ਨਹੀਂ, ਨਹੀਂ, ਬਿਲਕੁਲ ਨਹੀਂ ਜੀ, ਕੋਈ ਅਧਿਕਾਰੀ ਨਹੀਂ ਹਾਲੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਜਦ ਕਿ ਇਹ ਖਬਰ ਕਿੰਨੀ ਦੇਰ ਤੋਂ ਚੱਲ ਰਹੀ ਹੈ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ ਰਿਸਪੌਂਸ ਨਹੀਂ ਆਇਆ ਹਾਲੇ ਤੱਕ।
ਅਸੀਂ ਦੇਖ ਪਾ ਰਹੇ ਹਾਂ ਤਸਵੀਰਾਂ ਦੇ ਵਿੱਚ ਤੇ ਗੋਡੇ ਗੋਡੇ ਤੇ ਲੱਕ ਲੱਕ ਦੇ, ਲੱਕ ਤੋਂ ਵੀ ਥੱਲੇ ਪਾਣੀ ਹੈਗਾ ਏ। ਪਰ ਜਿਹੜਾ ਮੋਟਰਸਾਈਕਲ, ਸਕੂਟਰ ਵੀ, ਉਹ ਬੱਚੇ ਵੀ ਵਿੱਚ ਲੋਕੀ ਉਹ ਕਰ ਰਹੇ ਆ ਪਾਣੀ ਦੇ ਵਿੱਚ।
ਬਿਲਕੁਲ, ਬਿਲਕੁਲ, ਬਹੁਤ ਬੁਰਾ ਹਾਲ ਹੈ ਜੀ। ਸਕੂਲੀ ਬੱਚਿਆਂ ਨੂੰ ਛੁੱਟੀ ਹੋਣ ਦਾ ਸਮਾਂ ਹੋ ਰਿਹਾ ਹੈ, ਪਰੰਤੂ ਉਹਨਾਂ ਦਾ ਪਹੁੰਚਣਾ ਕਿਸੇ ਚੁਣੌਤੀ ਦੇ ਬਰਾਬਰ ਹੈ ਇਸ ਸਮੇਂ।
ਮੈਂ ਤਸਵੀਰ ਵਿੱਚ ਦੇਖ ਰਿਹਾ ਕੁਝ ਬੱਚੇ, ਸਕੂਲੀ ਬੱਚੇ ਵੀ ਜਿਹੜੇ ਪਾਣੀ ਦੇ ਵਿੱਚ ਨਜ਼ਰ ਆ ਰਹੇ ਨੇ।
ਬਿਲਕੁਲ, ਬਿਲਕੁਲ।
ਮਹੱਲੇ ਦੇ ਆ।
ਇਹ ਇੱਕ ਚੁਣੌਤੀਪੂਰਨ ਮਾਹੌਲ ਬਣਿਆ ਹੋਇਆ ਸਕੂਲੀ ਬੱਚਿਆਂ ਵਾਸਤੇ ਘਰ ਪਹੁੰਚਣਾ ਅੱਜ ਦੇ ਸਮੇਂ 'ਚ।
ਬਿਲਕੁਲ। ਤੇ ਕਿਵੇਂ ਜੇ ਇਹ ਜਿਹੜੇ ਹੜ੍ਹ ਆਏ ਆ, ਇਸ ਵਾਰੀ ਆਏ ਆ ਜਾਂ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਆਉਂਦੇ ਇਦਾਂ?
ਇਹ ਇੱਦਾਂ ਦੇ ਹਾਲਾਤ ਨੇ ਜੀ, ਇਸ ਮੁਹੱਲੇ ਨੂੰ ਕਦੇ ਪ੍ਰਸ਼ਾਸਨ ਨੇ ਪੁੱਛਿਆ ਹੀ ਨਹੀਂ ਹੈਗਾ।
ਜੀ, ਤੇ ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਇਹੀ ਹੈ ਜੀ, ਇਹਦੇ ਵਿੱਚ ਬਚਾਅ ਕਾਰਜ ਭੇਜਿਆ ਜਾਵੇ ਤੇ ਕਿਤੇ ਨਾ ਕਿਤੇ ਇਹਦਾ ਹੱਲ ਕਰਵਾਇਆ ਜਾਵੇ ਤਾਂ ਜੋ ਲੋਕ ਸੁੱਖ ਦਾ ਸਾਹ ਲੈ ਸਕਣ।
ਬਿਲਕੁਲ ਜੀ, ਬਿਲਕੁਲ। ਅਸੀਂ ਵੀ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਪਾਣੀ ਦਾ ਜਿਹੜਾ ਨਿਕਾਸ ਜਿਹੜਾ ਨਹੀਂ ਹੋ ਰਿਹਾ, ਉਸ ਜਗ੍ਹਾ ਦੇ ਉੱਤੇ ਨਿਕਾਸ ਦਾ ਸਹੀ ਤਰੀਕੇ ਨਾਲ ਨਿਕਾਸ ਹੋਣ ਵਾਸਤੇ ਜਿਹੜੇ ਇਹਨਾਂ ਦੇ ਇੰਜੀਨੀਅਰ ਹੁੰਦੇ ਆ ਜਾਂ ਕਿ ਉਹ ਇਹਨਾਂ ਦੇ ਜਿਹੜੇ ਤਜਰਬੇਕਾਰ ਹੁੰਦੇ ਆ, ਉਹਨਾਂ ਨੂੰ ਨਾਲ ਲੈ ਕੇ ਇਸ ਦੀ ਜਿਹੜੀ ਨਿਕਾਸੀ ਦਾ ਪ੍ਰਬੰਧ ਜਿਹੜਾ ਸਹੀ ਤਰੀਕੇ ਨਾਲ ਕਰਨਾ ਚਾਹੀਦਾ। ਧੰਨਵਾਦ ਜੀ ਤੁਹਾਡਾ।
ਦੇਖੋ ਜੀ, ਗਾਂਧੀ ਨਗਰ ਦੇ ਕਿਆ ਹਾਲ ਹੋਏ ਹੋਏ ਆ, ਘਰਾਂ ਘਰਾਂ 'ਚ ਲੋਕਾਂ ਦੇ ਪਾਣੀ ਵੜਿਆ ਹੋਇਆ।
ਬੱਚਿਆਂ ਦਾ।
ਕਈ ਬੱਚਿਆਂ ਦੀ ਛੁੱਟੀ ਹੋ ਗਈ ਸਕੂਲ ਤੋਂ, ਕਈਆਂ ਦੀ ਹੋਣੀ।
मैं अमेज़न के जंगलों में हूँ। मैं बड़ी मुश्किल के साथ ये नदी पार करने की कोशिश
ਆਜੋ ਭਾਜੀ, ਆਜੋ। ਕਿਵੇਂ ਲੱਗਿਆ ਪਾਣੀ ਭਾਜੀ ਅੱਜ ਬਰਸਾਤ?
ਗੱਡੀ ਕਿੱਧਰ ਲਾ ਕੇ ਆਏ ਫਿਰ ਉਧਰ? ਦੇਖੋ ਭਾਜੀ ਹੁਣੀ ਗੱਡੀ ਵੀ ਪਾਲੀ ਆਪਣੀ ਸਾਈਡ ਉਧਰ ਲਾ ਕੇ ਆਏ, ਪੈਂਟ ਆਪਣੀ ਹੱਥ 'ਚ ਫੜੀ ਵੀ ਇਹਨਾਂ ਨੇ।
ਕੰਮ ਤੇ ਜਾਣਾ ਜੀ।
ਆਹੀ ਮੈਂ ਇਹਨਾਂ ਦਾ ਵੀ ਘਰ ਉਹ ਸਾਹਮਣੇ ਆ। ਦੇਖੋ ਬੁਰਾ ਹਾਲ ਹੈ ਜੀ। ਜਿਨ੍ਹਾਂ ਜਿਨ੍ਹਾਂ ਨੇ ਤਾਂ ਗੱਡੀਆਂ ਉਹ ਲਾਤੀਆਂ ਉੱਪਰ, ਉਹ ਤਾਂ ਬਚ ਗਏ। ਤੇ ਇੱਕ ਆਹ ਦੇਖ ਲਓ ਐਕਟਿਵਾ ਵੱਲ, ਹੁਣ ਤੁਸੀਂ ਇੱਥੋਂ ਹੀ ਧਿਆਨ ਮਾਰ ਸਕਦੇ ਹੋ।
ਰੂਪਨਗਰ ਸ਼ਹਿਰ ਦੇ ਗਾਂਧੀ ਨਗਰ ਮਹੱਲੇ ਵਿੱਚ ਪ੍ਰਸ਼ਾਸਨ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਸਾਉਣ ਦੇ ਪਹਿਲੇ ਮਹੀਨੇ ਹੀ ਪ੍ਰਸ਼ਾਸਨ ਦੀ ਪੋਲ ਖੋਲ੍ਹ ਦਿੱਤੀ ਹੈ। ਆਓ ਗੱਲਬਾਤ ਕਰਦੇ ਹਾਂ ਸਥਾਨਕ ਨਿਵਾਸੀਆਂ ਨਾਲ, ਕੀ ਹਾਲਾਤ ਨੇ ਇਸ ਸਮੇਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲਾਤ ਨੇ ਇਸ ਸਮੇਂ?
ਹਾਲਾਤ ਤਾਂ ਦੇਖ ਲਓ ਭਾਜੀ, ਭਿੱਜ ਰਹੇ ਆ। ਜਿਕਣਾ ਪਿਛਲੀਆਂ ਸਰਦੀਆਂ ਨੂੰ ਬਰਸਾਤਾਂ ਪਈਆਂ ਸੀਗੀਆਂ, ਪਿਛਲੀ ਬਰਸਾਤ ਜਿਹੜੀ, ਉਹਦੇ ਨਾਲੋਂ ਪਾਣੀ ਇਸ ਟਾਈਮ ਮੈਨੂੰ ਲੱਗ ਰਿਹਾ ਜ਼ਿਆਦਾ ਆ ਰਿਹਾ ਫੇਰ, ਕਿਉਂਕਿ ਉੱਧਰ ਗਾਂਧੀ ਸਕੂਲ ਵੱਲ ਵੀ ਸੜਕ ਇੱਕ ਬਣਾਈ ਹੈ, ਉਹਦਾ ਪਾਣੀ ਵੀ ਸ਼ਾਇਦ ਇੱਧਰ ਨੂੰ ਆਉਣ ਲੱਗ ਗਿਆ। ਇੱਕ ਇੱਥੇ ਇੱਕ ਬਰਫ਼ ਦੇ ਕਾਰਖਾਨੇ ਕੋਲ ਸਪੀਡ ਬ੍ਰੇਕਰ ਬਹੁਤ ਜ਼ਿਆਦਾ ਉੱਚਾ ਹੀ ਬਣਾਤਾ, ਉਹਦੇ ਪਾਣੀ ਕਰਕੇ ਇਹ ਪਾਣੀ ਸਾਰਾ।